ਅੱਜ ਆਪਾਂ ਇੱਕ ਨਵੀਂ ਭਰਤੀ ਬਾਰੇ ਗੱਲ ਕਰਨੀ ਹੈ। ਸਟੇਟ ਬੈਂਕ ਆਫ ਇੰਡੀਆ ਯਾਨੀ ਕਿ SBI ਵੱਲੋਂ ਜੂਨੀਅਰ ਐਸੋਸੀਏਟਸ ਦੀਆਂ ਪੋਸਟਾਂ ਨੇ।
ਹਾਂਜੀ, ਇਹ ਕਸਟਮਰ ਸਪੋਰਟ ਤੇ ਸੇਲਜ਼ ਵਾਲੀਆਂ ਨੇ। ਇਸ਼ਤਿਹਾਰ ਨੰਬਰ ਹੈ CRPD CCR VV 025266।
ਬਿਲਕੁਲ। ਤੇ ਅਸਲ 'ਚ ਇਹ ਕਲੈਰੀਕਲ ਕੇਡਰ ਦੀਆਂ ਨੌਕਰੀਆਂ ਨੇ। ਅਪਲਾਈ ਕਰਨਾ 6 ਅਗਸਤ ਤੋਂ ਸ਼ੁਰੂ ਹੋ ਗਿਆ ਹੈ ਤੇ 26 ਅਗਸਤ 2025 ਤੱਕ ਚੱਲਣਾ, ਸਾਰਾ ਕੁਝ ਆਨਲਾਈਨ। ਸਾਡੇ ਕੋਲ SBI ਦਾ ਪੂਰਾ ਡਿਟੇਲਡ ਇਸ਼ਤਿਹਾਰ ਹੈ ਤੇ ਅੱਜ ਆਪਾਂ ਇਸੇ ਚੋਂ ਮੁੱਖ ਗੱਲਾਂ ਕੱਢਾਂਗੇ। ਕੌਣ ਅਪਲਾਈ ਕਰ ਸਕਦਾ ਹੈ, ਕਿਵੇਂ ਚੋਣ ਹੋਣੀ, ਤਰੀਕਾਂ ਕਿਹੜੀਆਂ ਨੇ, ਇਹ ਸਭ।
ਤੇ ਇਹ ਵੀ ਦੇਖਾਂਗੇ ਕਿ ਕੁੱਲ ਕਿੰਨੀਆਂ ਕੁ ਪੋਸਟਾਂ ਨੇ। ਮੇਰੇ ਖਿਆਲ 'ਚ 5180 ਰੈਗੂਲਰ ਨੇ ਤੇ ਕੁਝ ਬੈਕਲੌਗ ਵਾਲੀਆਂ ਵੀ ਨੇ।
ਹਾਂ, ਕਾਫੀ ਵੱਡੀ ਗਿਣਤੀ ਹੈ। ਅੱਛਾ, ਤੇ ਇਸ ਪੋਸਟ ਦਾ ਨਾਂ ਹੈ ਜੂਨੀਅਰ ਐਸੋਸੀਏਟ। ਕੰਮ ਕੀ ਹੋਵੇਗਾ ਇਹਨਾਂ ਦਾ?
ਦੇਖੋ, ਮੇਨ ਕੰਮ ਤਾਂ ਹੈਗਾ ਗਾਹਕਾਂ ਨਾਲ ਡੀਲ ਕਰਨਾ, ਮਤਲਬ ਕਸਟਮਰ ਸਰਵਿਸ। ਉਹਨਾਂ ਨੂੰ ਬੈਂਕ ਦੀਆਂ ਸੇਵਾਵਾਂ ਦੇਣੀਆਂ, ਕੋਈ ਸਲਾਹ ਦੇਣੀ ਤੇ ਨਾਲ ਹੀ ਬੈਂਕ ਦੇ ਪ੍ਰੋਡਕਟਸ ਵਗੈਰਾ ਵੇਚਣੇ। ਤੇ ਕੰਮ ਦਫ਼ਤਰ ਦੇ ਅੰਦਰ ਵੀ ਹੋ ਸਕਦਾ ਤੇ ਕਈ ਵਾਰੀ ਫੀਲਡ ਵਿੱਚ, ਮਤਲਬ ਬਾਹਰ ਵੀ ਜਾਣਾ ਪੈ ਸਕਦਾ ਹੈ।
ਇੱਕ ਗੱਲ ਇਸ਼ਤਿਹਾਰ 'ਚ ਬਹੁਤ ਸਾਫ਼ ਲਿਖੀ ਹੈ ਕਿ ਉਮੀਦਵਾਰ ਸਿਰਫ ਇੱਕ ਸਟੇਟ ਜਾਂ ਯੂਟੀ ਲਈ ਹੀ ਅਪਲਾਈ ਕਰ ਸਕਦੇ ਨੇ।
ਹਾਂਜੀ, ਇਹ ਬਹੁਤ ਜ਼ਰੂਰੀ ਗੱਲ ਹੈ। ਤੇ ਜਿਸ ਸਟੇਟ ਲਈ ਅਪਲਾਈ ਕਰ ਰਹੇ ਹੋ, ਉੱਥੋਂ ਦੀ ਲੋਕਲ ਭਾਸ਼ਾ, ਮਤਲਬ ਸਥਾਨਕ ਭਾਸ਼ਾ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ।
ਪੜ੍ਹਨੀ, ਲਿਖਣੀ, ਬੋਲਣੀ, ਸਭ ਕੁਝ।
ਹਾਂ, ਪੜ੍ਹਨੀ, ਲਿਖਣੀ, ਬੋਲਣੀ ਤੇ ਸਮਝਣੀ ਵੀ। ਜੇ ਕਿਸੇ ਕੋਲ 10ਵੀਂ ਜਾਂ 12ਵੀਂ ਦੀ ਮਾਰਕਸ਼ੀਟ ਹੈ ਜਿਸ ਤੇ ਲਿਖਿਆ ਹੈ ਕਿ ਉਹਨਾਂ ਨੇ ਇਹ ਭਾਸ਼ਾ ਪੜ੍ਹੀ ਹੈ, ਫਿਰ ਤਾਂ ਠੀਕ ਹੈ।
ਫਿਰ ਭਾਸ਼ਾ ਦਾ ਟੈਸਟ ਨਹੀਂ ਦੇਣਾ ਪੈਣਾ।
ਨਹੀਂ, ਫਿਰ ਟੈਸਟ ਤੋਂ ਛੂਟ ਹੈ। ਪਰ ਜੇ ਇਹ ਸਬੂਤ ਨਹੀਂ ਹੈ ਤਾਂ ਫਿਰ ਮੇਨ ਇਮਤਿਹਾਨ ਤੋਂ ਬਾਅਦ ਇੱਕ ਭਾਸ਼ਾ ਦਾ ਟੈਸਟ ਹੋਵੇਗਾ ਜੁਆਇਨਿੰਗ ਤੋਂ ਪਹਿਲਾਂ। ਤੇ ਜੇ ਕੋਈ ਉਹ ਟੈਸਟ ਪਾਸ ਨਹੀਂ ਕਰਦਾ ਤਾਂ ਉਸ ਨੂੰ ਨਿਯੁਕਤੀ ਨਹੀਂ ਮਿਲੇਗੀ, ਭਾਵੇਂ ਮੇਨਸ 'ਚ ਕਿੰਨੇ ਵੀ ਵਧੀਆ ਨੰਬਰ ਹੋਣ।
ਓ, ਇਹ ਤਾਂ ਬਹੁਤ ਅਹਿਮ ਸ਼ਰਤ ਹੈ। ਨਾਲੇ ਇੱਕ ਹੋਰ ਗੱਲ ਸੀ ਸ਼ਾਇਦ ਟ੍ਰਾਂਸਫਰ ਬਾਰੇ।
ਹਾਂ, ਆਮ ਤੌਰ ਤੇ ਇਸ ਪੋਸਟ ਤੇ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਟ੍ਰਾਂਸਫਰ ਨਹੀਂ ਹੁੰਦੀ। ਕੁਝ ਖਾਸ ਅਪਵਾਦ ਨੇ, ਜਿਵੇਂ ਹਰਿਆਣਾ, ਯੂਪੀ, ਮਹਾਰਾਸ਼ਟਰ ਦੇ ਕੁਝ ਸਰਕਲਾਂ 'ਚ ਆਪਸ 'ਚ ਹੋ ਸਕਦੀ ਹੈ, ਪਰ ਜਨਰਲੀ ਨਹੀਂ।
ਠੀਕ ਹੈ। ਹੁਣ ਆਉਨੇ ਹਾਂ ਯੋਗਤਾ ਤੇ। ਪਹਿਲਾਂ ਉਮਰ ਦੀ ਗੱਲ ਕਰ ਲਈਏ। 1 ਅਪ੍ਰੈਲ 2025 ਨੂੰ
ਉਮਰ 20 ਸਾਲ ਤੋਂ ਘੱਟ ਨਾ ਹੋਵੇ ਤੇ 28 ਸਾਲ ਤੋਂ ਵੱਧ ਨਾ ਹੋਵੇ।
ਹਾਂ, ਯਾਨੀ ਜਨਮ 2 ਅਪ੍ਰੈਲ 1997 ਤੋਂ ਪਹਿਲਾਂ ਦਾ ਨਾ ਹੋਵੇ ਤੇ 1 ਅਪ੍ਰੈਲ 2005 ਤੋਂ ਬਾਅਦ ਦਾ ਨਾ ਹੋਵੇ।
ਬਿਲਕੁਲ। ਤੇ ਜਿਹੜੀਆਂ ਰਾਖਵੀਆਂ ਸ਼੍ਰੇਣੀਆਂ ਨੇ, ਜਿਵੇਂ SC, ST, OBC, ਉਹਨਾਂ ਲਈ ਉਮਰ 'ਚ ਛੋਟ ਸਰਕਾਰੀ ਨਿਯਮਾਂ ਮੁਤਾਬਿਕ ਮਿਲੇਗੀ।
ਤੇ ਪੜ੍ਹਾਈ, ਐਜੂਕੇਸ਼ਨਲ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ?
ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ, ਕੋਈ ਵੀ ਸਟਰੀਮ ਚੱਲੇਗੀ, ਆਰਟਸ, ਸਾਇੰਸ, ਕਾਮਰਸ, ਕੁਝ ਵੀ।
ਅੱਛਾ, ਸਿਰਫ ਗ੍ਰੈਜੂਏਸ਼ਨ?
ਹਾਂਜੀ, ਤੇ ਇਹ ਡਿਗਰੀ 31 ਦਸੰਬਰ 2025 ਤੱਕ ਪੂਰੀ ਹੋਣੀ ਚਾਹੀਦੀ ਹੈ।
ਜਿਹੜੇ ਹਾਲੇ ਫਾਈਨਲ ਈਅਰ ਜਾਂ ਸਮੈਸਟਰ 'ਚ ਨੇ, ਉਹ ਵੀ ਅਪਲਾਈ ਕਰ ਸਕਦੇ ਨੇ।
ਉਹ ਵਧੀਆ ਗੱਲ ਹੈ।
ਪਰ ਸ਼ਰਤ ਇਹ ਹੈ ਕਿ 31 ਦਸੰਬਰ 2025 ਤੱਕ ਉਹਨਾਂ ਦਾ ਰਿਜ਼ਲਟ ਆ ਜਾਏ ਤੇ ਉਹ ਪਾਸ ਹੋਣ ਦਾ ਸਬੂਤ ਦੇ ਸਕਣ।
ਠੀਕ ਹੈ ਜੀ। ਹੁਣ ਮੰਨ ਲਓ ਕੋਈ ਯੋਗ ਹੈ, ਤਾਂ ਅੱਗੇ ਸਿਲੈਕਸ਼ਨ ਕਿਵੇਂ ਹੋਵੇਗੀ? ਚੋਣ ਪ੍ਰਕਿਰਿਆ ਕੀ ਹੈ?
ਇਹਦੇ ਦੋ ਮੇਨ ਪੜਾਅ ਨੇ, ਦੋਨੋਂ ਆਨਲਾਈਨ ਇਮਤਿਹਾਨ। ਪਹਿਲਾ ਹੈ ਪ੍ਰੀਲਿਮਿਨਰੀ ਐਗਜ਼ਾਮ, ਯਾਨੀ ਮੁੱਢਲੀ ਪ੍ਰੀਖਿਆ।
ਓਕੇ, ਪ੍ਰੀਲਿਮਸ।
ਹਾਂ, ਇਹ 100 ਨੰਬਰ ਦਾ ਹੋਵੇਗਾ, 1 ਘੰਟੇ ਦਾ। ਤਿੰਨ ਸੈਕਸ਼ਨ ਹੋਣਗੇ: ਇੰਗਲਿਸ਼, ਨਿਊਮੈਰੀਕਲ ਐਬਿਲਿਟੀ ਤੇ ਰੀਜ਼ਨਿੰਗ। ਹਰ ਸੈਕਸ਼ਨ ਲਈ 20-20 ਮਿੰਟ।
ਤੇ ਨੈਗੇਟਿਵ ਮਾਰਕਿੰਗ?
ਹਾਂ, ਹੈਗੀ ਹੈ। ਗਲਤ ਜਵਾਬ ਲਈ ਚੌਥਾਈ ਨੰਬਰ ਕੱਟਿਆ ਜਾਵੇਗਾ। ਪਰ ਇਹਦੇ ਨੰਬਰ ਫਾਈਨਲ ਮੈਰਿਟ 'ਚ ਨਹੀਂ ਜੁੜਨੇ, ਇਹ ਸਿਰਫ ਕੁਆਲੀਫਾਈਂਗ ਹੈ।
ਠੀਕ, ਮਤਲਬ ਇਹ ਸਿਰਫ ਅਗਲੇ ਰਾਊਂਡ ਯਾਨੀ ਮੇਨ ਐਗਜ਼ਾਮ ਲਈ ਸ਼ਾਰਟ ਲਿਸਟ ਕਰਨ ਵਾਸਤੇ ਹੈ।
ਬਿਲਕੁਲ। ਤਕਰੀਬਨ 10 ਗੁਣਾ ਉਮੀਦਵਾਰ ਮੇਨਜ਼ ਲਈ ਬੁਲਾਏ ਜਾਣਗੇ, ਜਿੰਨੀਆਂ ਪੋਸਟਾਂ ਨੇ ਉਸ ਹਿਸਾਬ ਨਾਲ।
ਤੇ ਫਿਰ ਆਉਂਦਾ ਹੈ ਮੇਨ ਐਗਜ਼ਾਮ, ਉਹਦੇ ਬਾਰੇ ਦੱਸੋ।
ਹਾਂਜੀ, ਮੇਨ ਐਗਜ਼ਾਮ ਵੀ ਆਨਲਾਈਨ ਹੈ। ਇਹ 200 ਨੰਬਰ ਦਾ ਹੈ ਤੇ ਟਾਈਮ ਮਿਲੇਗਾ 2 ਘੰਟੇ 40 ਮਿੰਟ।
ਕਾਫੀ ਲੰਬਾ ਪੇਪਰ ਹੈ।
ਹਾਂਜੀ, ਇਸ ਦੇ ਚਾਰ ਸੈਕਸ਼ਨ ਨੇ: General financial awareness, general English, quantitative aptitude ਤੇ ਰੀਜ਼ਨਿੰਗ ਐਬਿਲਿਟੀ ਤੇ ਕੰਪਿਊਟਰ ਐਪਟੀਟਿਊਡ।
ਅੱਛਾ, ਕੰਪਿਊਟਰ ਵੀ ਹੈ ਨਾਲ?
ਹਾਂ, ਰੀਜ਼ਨਿੰਗ ਦੇ ਨਾਲ ਹੀ। ਤੇ ਇਹਨਾਂ ਸਾਰਿਆਂ ਲਈ ਵੱਖਰਾ ਵੱਖਰਾ ਸਮਾਂ ਤੈਅ ਹੈ। ਇੱਥੇ ਵੀ ਗਲਤ ਜਵਾਬ ਲਈ ਚੌਥਾਈ ਨੰਬਰ ਕੱਟੇ ਜਾਣਗੇ।
ਮਤਲਬ ਦੋਵਾਂ ਪੇਪਰਾਂ 'ਚ ਨੈਗੇਟਿਵ ਮਾਰਕਿੰਗ ਦਾ ਧਿਆਨ ਰੱਖਣਾ ਪੈਣਾ ਹੈ।
ਬਿਲਕੁਲ, ਤੁੱਕੇਬਾਜ਼ੀ ਤੋਂ ਬਚਣਾ ਪਵੇਗਾ। ਫਾਈਨਲ ਸਿਲੈਕਸ਼ਨ ਜਿਹੜੀ ਹੈ, ਉਹ ਇਸੇ ਮੇਨ ਐਗਜ਼ਾਮ ਚ ਲਏ ਨੰਬਰਾਂ ਦੇ ਆਧਾਰ ਤੇ ਹੋਣੀ ਹੈ।
ਤੇ ਮੇਨਸ ਤੋਂ ਬਾਅਦ ਉਹ ਭਾਸ਼ਾ ਵਾਲਾ ਟੈਸਟ, ਜੇਕਰ ਕਿਸੇ ਦਾ 10ਵੀਂ 12ਵੀਂ ਵਾਲਾ ਸਬੂਤ ਨਹੀਂ ਹੈ?
ਹਾਂਜੀ, ਉਹ ਲਾਜ਼ਮੀ ਹੈ ਫਿਰ।
ਤਾਂ final merit list main exam ਦੇ ਨੰਬਰਾਂ ਤੇ ਬਣੇਗੀ, ਹਰ ਸਟੇਟ ਲਈ ਵੱਖਰੀ, ਹਰ ਕੈਟੇਗਰੀ ਲਈ ਵੱਖਰੀ, ਪਰ ਸ਼ਰਤ ਇਹ ਕਿ ਜੇ ਭਾਸ਼ਾ ਟੈਸਟ ਲਾਗੂ ਹੁੰਦਾ ਹੈ ਤਾਂ ਉਹ ਪਾਸ ਕੀਤਾ ਹੋਵੇ।
ਸਹੀ ਗੱਲ। ਤੇ ਇੱਕ ਵੇਟਿੰਗ ਲਿਸਟ ਵੀ ਬਣੇਗੀ, ਤਕਰੀਬਨ 50% ਪੋਸਟਾਂ ਦੇ ਬਰਾਬਰ, ਜੋ 1 ਸਾਲ ਤੱਕ ਵੈਲਿਡ ਰਹੇਗੀ।
ਚਲੋ, ਇਹ ਵੀ ਚੰਗੀ ਗੱਲ ਹੈ। ਹੁਣ ਆਉਂਦੇ ਹਾਂ ਪੈਸੇ ਧੇਲੇ ਦੀ ਗੱਲ ਤੇ। ਤਨਖਾਹ ਕਿੰਨੀ ਕੁ ਮਿਲੇਗੀ?
ਸ਼ੁਰੂਆਤੀ ਬੇਸਿਕ ਪੇ ਹੈ 26,730 ਰੁਪਏ। ਇਸ ਵਿੱਚ ਨਾ ਗ੍ਰੈਜੂਏਟ ਹੋਣ ਕਰਕੇ ਦੋ ਐਕਸਟਰਾ ਇੰਕਰੀਮੈਂਟ ਪਹਿਲਾਂ ਹੀ ਜੁੜੇ ਹੋਏ ਨੇ।
ਅੱਛਾ, ਇਹ ਵਧੀਆ ਹੈ।
ਹਾਂਜੀ, ਤੇ ਜੇ ਆਪਾਂ ਕੁੱਲ ਤਨਖਾਹ ਦੀ ਗੱਲ ਕਰੀਏ, ਮੰਨੋ ਮੁੰਬਈ ਵਰਗੇ ਮੈਟਰੋ ਸ਼ਹਿਰ 'ਚ, ਤਾਂ ਸਾਰੇ ਭੱਤੇ ਵਗੈਰਾ ਮਿਲਾ ਕੇ ਸ਼ੁਰੂ 'ਚ ਲਗਭਗ 46,000 ਰੁਪਏ ਮਹੀਨਾ ਬਣ ਜਾਂਦਾ ਹੈ।
ਵਾਹ, 46,000 ਸ਼ੁਰੂਆਤੀ ਤਨਖਾਹ, ਉਹ ਵੀ ਗ੍ਰੈਜੂਏਟ ਲਈ ਬੈਂਕ 'ਚ। ਬਹੁਤ ਵਧੀਆ ਪੈਕੇਜ ਹੈ।
ਹਾਂਜੀ, ਕਾਫੀ ਚੰਗਾ ਹੈ।
ਤੇ ਅਪਲਾਈ ਕਰਨ ਲਈ ਫੀਸ ਕਿੰਨੀ ਹੈ?
ਦੇਖੋ, SC, ST, PWD ਯਾਨੀ ਦਿਵਿਆਂਗਜਨ, ਐਕਸ ਸਰਵਿਸਮੈਨ, ਇਹਨਾਂ ਲਈ ਕੋਈ ਫੀਸ ਨਹੀਂ। ਬਾਕੀ ਸਭ ਲਈ, ਯਾਨੀ ਜਨਰਲ, OBC ਤੇ EWS category ਲਈ 750 ਰੁਪਏ ਫੀਸ ਹੈ।
ਤੇ ਇਹ ਨਾਨ ਰਿਫੰਡੇਬਲ ਹੈ, ਵਾਪਸ ਨਹੀਂ ਮਿਲਣੀ।
ਠੀਕ ਹੈ। ਤੇ ਅਪਲਾਈ ਕਰਨ ਦਾ ਤਰੀਕਾ ਕੀ ਹੈ? ਸਿਰਫ ਆਨਲਾਈਨ ਹੀ ਹੈ?
ਹਾਂਜੀ, ਸਿਰਫ ਆਨਲਾਈਨ। SBI ਦੀ ਵੈਬਸਾਈਟ ਤੇ ਜਾਣਾ ਪਵੇਗਾ, bank.sbi web careers ਜਾਂ sbi.co.in web careers।
ਠੀਕ ਹੈ।
ਉੱਥੇ ਲਿੰਕ ਮਿਲ ਜਾਵੇਗਾ। ਫਾਰਮ ਭਰਦੇ ਵੇਲੇ ਕੁਝ ਚੀਜ਼ਾਂ ਸਕੈਨ ਕਰਕੇ ਅਪਲੋਡ ਕਰਨੀਆਂ ਪੈਣਗੀਆਂ, ਜਿਵੇਂ ਫੋਟੋ, ਸਾਈਨ, ਖੱਬੇ ਹੱਥ ਦੇ ਅੰਗੂਠੇ ਦਾ ਨਿਸ਼ਾਨ ਤੇ ਇੱਕ ਹੱਥ ਲਿਖਿਤ ਡੈਕਲੇਰੇਸ਼ਨ। ਉਹਦਾ ਫਾਰਮੈਟ ਇਸ਼ਤਿਹਾਰ 'ਚ ਦਿੱਤਾ ਹੋਇਆ।
ਇਹ ਸਾਰੀਆਂ ਚੀਜ਼ਾਂ ਤਿਆਰ ਰੱਖਣੀਆਂ ਪੈਣਗੀਆਂ। ਤੇ ਆਖਰੀ ਤਾਰੀਖ 26 ਅਗਸਤ 2025 ਹੈ।
ਹਾਂ, 26 ਅਗਸਤ ਤੱਕ ਫਾਰਮ ਭਰਿਆ ਜਾ ਸਕਦਾ ਤੇ ਫੀਸ ਵੀ।
ਇੱਕ ਵਾਰ ਜ਼ਰੂਰੀ ਤਰੀਕਾਂ ਫੇਰ ਦੁਹਰਾ ਦਿੰਦੇ ਹਾਂ। ਆਨਲਾਈਨ ਅਪਲਾਈ ਤੇ ਫੀਸ 6 ਅਗਸਤ ਤੋਂ 26 ਅਗਸਤ 2025। ਪਹਿਲੀ ਪ੍ਰੀਖਿਆ ਯਾਨੀ ਪ੍ਰੀਲਿਮਿਨਰੀ ਸਤੰਬਰ 2025 ਚ ਹੋਣ ਦੀ ਉਮੀਦ ਹੈ।
ਹਾਂ, ਸੰਭਾਵਿਤ ਤਾਰੀਖ ਹੈ।
ਤੇ ਜਿਹੜੀ ਮੇਨ ਪ੍ਰੀਖਿਆ ਹੈ, ਉਹ ਨਵੰਬਰ 2025 ਚ ਹੋ ਸਕਦੀ ਹੈ।
ਹਾਂਜੀ।
ਤਾਂ ਸਾਰੀ ਗੱਲਬਾਤ ਦਾ ਨਿਚੋੜ ਇਹ ਨਿਕਲਿਆ ਕਿ SBI ਚ ਜੂਨੀਅਰ ਐਸੋਸੀਏਟ ਦੀਆਂ 5000 ਤੋਂ ਵੱਧ ਪੋਸਟਾਂ ਨੇ। 26 ਅਗਸਤ ਆਖਰੀ ਤਰੀਕ ਹੈ। ਗ੍ਰੈਜੂਏਟ ਚਾਹੀਦੇ ਨੇ, ਉਮਰ 20 ਤੋਂ 28 ਸਾਲ। ਦੋ ਆਨਲਾਈਨ ਪੇਪਰ ਹੋਣਗੇ ਤੇ ਲੋਕਲ ਭਾਸ਼ਾ ਦਾ ਗਿਆਨ ਬਹੁਤ ਜ਼ਰੂਰੀ ਹੈ।
ਤੇ ਇਹ ਵੀ ਕਿ ਚੋਣ ਸਟੇਟ ਵਾਈਜ਼ ਹੋਣੀ ਹੈ ਤੇ ਆਮ ਤੌਰ ਤੇ ਟ੍ਰਾਂਸਫਰ ਦਾ ਚਾਂਸ ਨਹੀਂ ਹੈ।
ਬਿਲਕੁਲ। ਸਾਰੀ ਜਾਣਕਾਰੀ ਤਾਂ ਆਪਾਂ ਸਾਂਝੀ ਕਰ।